ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸੂਣ ਵਾਲੀਆਂ ਪਲੂਣ ਝੋਟੀਆਂ ਦਿਖਾਉਣੀ ਹੈ, ਇੱਕ ਨਜ਼ਦੀਕ ਆ, ਇੱਕ ਥੋੜੇ ਕੁ ਟਾਈਮ ਦੀ ਕੱਚੀ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਨਾਮ ਬੇਅੰਤ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤੇ ਮੋਬਾਈਲ ਨੰਬਰ ਵੀਰ ਆਪਣਾ।
ਚੁਰਾਨਵੇਂ ਛੇ ਸੌ ਚੁਰੰਜਾ ਤੇਤੀ ਦੋ ਸੌ ਦਸ।
ਚੁਰਾਨਵੇਂ ਛੇ ਸੌ ਚੁਰੰਜਾ ਤੇਤੀ ਦੋ ਸੌ ਦਸ।
ਦੂਜਾ ਹੈਗਾ ਜੀ ਅਠਾਸੀ ਸੱਤ ਸੌ ਪੱਚੀ ਚੁਤਾਲੀ ਦੋ ਸੌ ਸਤਵੰਜਾ।
ਅੱਜ ਪਲੂਣ ਕੱਟੀਆਂ ਦੋ ਵਿਕਾਊ ਆਪਣੇ ਕੋਲ।
ਹਾਂਜੀ।
ਜਿਹੜੀ ਪਹਿਲੇ ਨੰਬਰ ਦੇਖ ਰਹੇ ਆ, ਕਿੰਨੇ ਕੁ ਦਿਨ ਕੱਢਦੇ ਆ ਸੂਣ ਦੇ?
ਇਹਦੇ ਬਾਈ ਮੰਨ ਕੇ ਚੱਲੋ ਹਜੇ ਦਸ ਕੁ ਦਿਨ ਬਾਕੀ ਹੈ ਇਹਦੇ ਬਸ।
ਅੱਛਾ, ਦਸ ਦਿਨ ਸੂਣ ਚ ਬਾਕੀ ਤੇ ਸੀਲ ਠੰਡੀ ਦਾ ਕੋਈ ਅੰਤ ਨਹੀਂ, ਜਿਵੇਂ ਮਰਜ਼ੀ ਹੱਥ ਪੱਲਾ ਫੇਰੀ ਚੱਲੋ ਹਨਾ।
ਹਾਂ, ਬਾਣੀ ਆ ਜੀ, ਬਾਹਲੀ ਠੰਡੀ ਆ, ਬਹੁਤ ਠੰਡੀ ਆ, ਜਿਵੇਂ ਮਰਜ਼ੀ, ਕੁਛ ਨਹੀਂ ਕਹਿੰਦੀ।
ਸੋ ਆਹ ਦੇਖ ਸਕਦੇ ਹੋ ਬਟਨ ਵਾਲੀ ਝੋਟੀ ਆ ਤੇ ਹਜੇ ਕੱਚੀ ਕੱਚੀ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਦੇ ਦੂ ਅੰਦਾਜ਼ਾ ਜਿਹਾ ਇਹ
ਦੁੱਧ ਬਾਈ ਆਪਾਂ ਆਪਣੇ ਕਹਿਣ ਨਾਲ ਤਾਂ ਕਿੰਨਾ ਵੀ ਨਹੀਂ ਦੇਣਾ, ਆਪਦੀ ਸਮਝ ਨਾਲ ਲਓ।
ਜੀ? ਚਾਹੇ ਕੋਈ ਦਸ ਮੰਨ ਲੇ, ਚਾਹੇ ਕੋਈ ਸੱਤ ਮੰਨ ਲੇ
ਦਸ ਮੰਨ ਲੈ ਕੋਈ ਗਿਆਰਾਂ ਮੰਨ ਲੈ, ਇਹ ਹੋ ਗਏ ਬਾਰਾਂ ਦੇ ਦੇ, ਆਪਾਂ ਦਸ ਕਿਲੋ ਕਹਾਂਗੇ।
ਜੀ, ਪਰ ਭਾਰਪੂਰ ਦੀ ਸ਼ਿਕਾਇਤ ਨਹੀਂ ਕੋਈ।
ਨਾ ਜੀ, ਫੁੱਲ ਗਾਰੰਟੀ ਆਪਣੀ ਭਰ ਦੀ।
ਰੇਟ ਇਹਦਾ ਕੀ ਰਹੂਗਾ?
ਮੁੱਲ ਇਹਦਾ ਆਪਾਂ ਨੱਬੇ ਹਜ਼ਾਰ ਕਰਾਂਗੇ।
ਮਾਨਤਾਨ ਹੋ ਜਾਊਗਾ?
ਹਾਂਜੀ, ਮਾਨ ਤਾਨ ਕਰ।
ਲਿਆਓ ਬਾਹਰ ਨੂੰ। ਸੋ ਵੀਰੋ ਸਿੰਗ ਵਗੈਰਾ ਦੇਖ ਸਕਦੇ ਹੋ ਕੱਟੀ ਦਾ, ਸੋਹਣਾ ਸਾਫ ਸੁਥਰਾ। ਸੋ ਬਣਤਰ ਵਗੈਰਾ ਦੇਖੋ, ਬੋਡੀ ਬਣਤਰ ਸੋਹਣੀ ਸਾਫ ਸੁਥਰੀ, ਦਸ ਕੁ ਦਿਨ ਦੀ ਕੱਚੀ, ਰੇਟ ਸਿਰਫ ਨੱਬੇ ਹਜ਼ਾਰ ਰੁਪਈਆ। ਤੋਕੜਾਂ ਵਾਲਾ ਭਾਈ ਆ ਜਮਾ, ਤੇ ਤੁਹਾਡੇ ਘਰੇ ਸੱਜਰ ਬਿਲਕੁਲ ਸੂਗੀ ਜਮਾ। ਬਾਕੀ ਨਵਾਂ ਹਣ ਦੂਜੇ ਸੂਏ ਨੂੰ ਪਸ਼ੂ ਆਟੋਮੈਟਿਕਲੀ ਵੱਧ ਜਾਂਦਾ। ਤੇ ਠੰਡੀ ਆਪਾਂ ਹੱਥ ਫੇਰ ਕੇ ਦਿਖਾਈ ਦਿੱਤਾ। ਤੇ ਲੇਵਾ ਸੋਹਣਾ ਪੁੱਤਾਂ ਦੀ ਦਾ, ਸਾਫ ਸੁਥਰਾ, ਥਣ ਚਾਰੇ ਨਿਖੜਵੇਂ, ਬਟਨ ਵਾਲਾ ਲੇਵਾਗਾ। ਕੀਮਤ ਆ ਗਈ ਨੱਬੇ ਹਜ਼ਾਰ ਰੁਪਈਆ। ਮੌਕੇ ਤੇ ਬਾਈ ਜੀ ਮਾਨਤਾਨ ਹੋ ਜਾਊਗਾ?
ਹਾਂਜੀ ਹਾਂਜੀ, ਮਾਨ ਤਾਨ ਕਰ।
ਸੋ ਨੱਬੇ ਹਜ਼ਾਰ ਦੇ ਵਿੱਚੋਂ ਮੌਕੇ ਤੇ ਮਾਨਤਾਨ ਤੁਹਾਡਾ ਹੋ ਜਾਊਗਾ। ਪਲੂਣ ਕੱਟੀ ਪਹਿਲਾ ਸੂਆ ਸੂ ਰਹੀ ਹੈ। ਅੱਗੇ ਬਾਈ ਜੀ ਦੋ ਨੰਬਰ ਜਿਹੜੀ ਕੱਟੀ ਦੇਖ ਰਹੇ ਹਾਂ ਆਪਾਂ,
ਇਹ ਵੀ ਪਹਿਲਾ ਸੂਆ ਸੂਣਾ ਜੀ ਇਹਨੇ।
ਇਹ ਕਿੰਨੀ ਕੁ ਕੱਚੀ ਆ?
ਇਹਦੇ ਪੱਚੀ ਅਕਤੂਬਰ ਨੂੰ ਦਿਨ ਪੂਰੇ ਆ ਜੀ।
ਮੰਨ ਲਈਏ ਮਹੀਨੇ ਦੇ ਉੱਤੇ ਪਿਆ,
ਹਾਂਜੀ, ਅੱਜ ਦਸ ਤਰੀਕ ਹੋ ਗਈ, ਹਾਂ ਡੇਢ ਕੁ ਮਹੀਨਾ ਮੰਨ ਕੇ ਚੱਲੋ।
ਡੇਢ ਮਹੀਨਾ ਮੰਨ ਲਓ। ਇਹਦਾ ਰੇਟ ਕੀ ਰੱਖਿਆ?
ਇਹਦਾ ਮੁੱਲ ਫੋਨ ਤੇ ਕਰ ਲਾਂਗੇ।
ਕੱਚੀ ਆ ਹਨਾ, ਕੋਈ ਸ਼ਿਕਾਇਤ ਤਾਂ ਨਹੀਂ ਭਾਰ ਪੂਰਾ?
ਹਾਂਜੀ, ਮੈਂ ਕਿਹਾ ਜੀ ਫੁੱਲ ਗਾਰੰਟੀ, ਜੇ ਕਿਸੇ ਦੇ ਭਰ ਪੈ ਗਿਆ ਆਪਣੇ ਘਰੇ ਬੰਨ ਜੀ ਆਪਦੇ ਪੈਸੇ।
ਤੋਰ ਦੇ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ ਕੱਟੀ ਦਾ, ਤੇ ਥਣ ਦੇਖ ਲਓ ਚਾਰੇ ਲਾਹੇ ਪੈਣਾ ਸਟਾਰਟ ਹੋ ਗਏ। ਡੇਢ ਮਹੀਨੇ ਨੂੰ ਸੋਹਣਾ ਲੇਵਾ ਤੋੜੂਗੀ ਇਹ ਵੀ। ਤੇ ਬਾਕੀ ਰੰਗ ਕਾਲਾ ਜਾਮਣ ਵਰਗਾ, ਮੱਥੇ ਤੇ ਮਾੜੀ ਜਿਹੀ ਹਲਕੀ ਜਿਹੀ ਮੇਮ ਗੁੱਲੀ ਫੁੱਲੀ ਜੀ ਹੈਗੀ ਆ, ਤੇ ਪਰ ਝੋਟੀ ਚੰਗੀ ਆ, ਕਿਸੇ ਪਾਸੋਂ ਹੱਥ ਧਰਾ ਨਹੀਂ, ਕੋਈ ਸਾਥੀ ਕੁੰਬਲਾ ਨਹੀਂ। ਤੇ ਰੇਟ ਜਮਾ ਦਰਮਿਆਨਾ ਹੀ ਹੋਊਗਾ ਇਹਦਾ
ਹਾਂਜੀ ਹਾਂਜੀ, ਜਾਇਜ਼ ਹੀ ਕਰਾਂਗੇ, ਕੋਈ ਬਾਹਲਾ ਨਹੀਂ।
ਜੀ। ਸੋ ਆਪਾਂ ਦੋ ਝੋਟੇ ਦਿਖਾ ਦਿਆਂ ਗੱਭਣਾ, ਇੱਕ ਦੇ ਦਸ ਦਿਨ ਬਾਕੀ, ਇੱਕ ਦੇ ਮਹੀਨਾ ਬਾਕੀ ਪਿਆ। ਤੇ ਚੁਰਾਨਵੇਂ ਛੇ ਚੁਰੰਜਾ ਤੇਤੀ ਦੋ ਸੌ ਦਸ ਵੀਰ ਦਾ ਮੋਬਾਈਲ ਨੰਬਰ ਆ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇ ਲਈ।